10 ਵਜੇ ਤੋਂ ਪਹਿਲਾਂ ਪਹਿਲਾਂ ਬਹੁਤਾ ਰਸ਼ ਹੁੰਦਾ।
ਹੈ ਵੀਰ? ਉਹ ਹੋ ਕਿੰਨਾ ਟਾਈਮ ਗਿਆ ਤੁਹਾਨੂੰ ਲਾਉਂਦੇ ਨੂੰ ਆਹ ਮਾਰਕੀਟ?
ਰੋਜ਼ ਮੈਨੂੰ 4 ਕੁ ਮਹੀਨੇ ਹੋਏ।
ਅੱਛਾ। ਪਰ ਬਈ ਉਰੇ ਐਂ ਦੇਖ ਲਾ, ਸਭ ਤੋਂ ਜ਼ਿਆਦਾ ਮੈਂ ਕਹਿੰਦਾ ਮੋਰੋਕੀਨੀ ਇੰਨਾ ਕੁ ਫਰੂਟ ਖਾਂਦੇ, ਆਪਣੇ ਲੋਕ ਤਾਂ ਖਾਂਦਾ ਹੀ ਨਹੀਂ ਹੈ ਕੁਛ ਇਹਨਾਂ ਦੇ ਸਾਹਮਣੇ ਤਾਂ ਫਿਰ, ਹੈ ਨੀ?
ਇੱਥੇ ਹੈ ਹੀ ਇਹ ਹੈ ਸਾਰੇ।
ਆਪਣੇ ਤਾਂ ਜਵਾਕ ਵੀ ਨਹੀਂ ਖਾਂਦੇ ਹੈ। ਤੂੰ ਲੈ ਵੀ ਜਾਈਂ, ਚੱਲ ਤੂੰ ਲੈ ਵੀ ਜਾਈਂ, ਜਵਾਕ ਨੱਕ ਮੂੰਹ ਮਾਰਨ ਲੱਗ ਜਾਂਦੇ ਵੀ ਨਹੀਂ ਖਾਂਦੇ, ਖਾਣਾ ਨਹੀਂ ਜੀ ਆਏ ਆ। ਲਓ ਜੀ, ਆਪਾਂ ਪਹੁੰਚੇ ਹਾਂ ਮਾਨਤੋਵੇ ਤੇ ਇੱਥੇ ਭਾਈ ਸਾਡਾ ਭੂਆ ਦਾ ਪੁੱਤ ਲਾਉਂਦਾ ਦੁਕਾਨ ਮਾਰਕੀਟ। ਇਹਨਾਂ ਦਾ ਸਟੋਰ ਵੀ ਹੈ ਜੀ ਆਪਣਾ ਉੱਥੇ, ਆਪਾਂ ਇੱਕ ਵਾਰ ਤੁਹਾਨੂੰ ਵੀਡੀਓ 'ਚ ਸਟੋਰ ਵੀ ਦਿਖਾਇਆ। ਤੇ ਆ ਜਿਹੜਾ ਓਪਨ 'ਚ ਆਪਣੀ ਮਾਰਕੀਟ ਲੱਗਦੀ ਆ, ਉਹ ਵੀ ਲਾਉਂਦੇ ਆ। ਵੀਰ, ਕਿੰਨੀ ਜਗ੍ਹਾ ਲਾਉਂਦੇ ਆ ਤੁਸੀਂ ਇਹ? ਇੱਕ ਤਾਂ ਉਰੇ ਹੋ ਗਈ ਨੀ?
ਪੰਜ ਜਗ੍ਹਾ ਲਾਉਂਦੇ ਆ।
ਪੰਜ ਜਗ੍ਹਾ ਨੇ।
ਕਰਪੀਨੇਜ਼ਲੋ।
ਇਹਦੇ ਬਾਅਦ ਕਰਪੀਨੇਜ਼ਲੋ।
ਕਰਪੀਨੇਜ਼ਲੋ ਬੁੱਧਵਾਰ। ਕਾਸਤਲ ਦਲ ਫੋਰਤੇ ਆ।
ਹਾਂ।
ਬੁੱਧਵਾਰ ਨੂੰ ਆ, ਇੱਕ ਹੋਰ ਆ।
ਕੱਲ੍ਹ ਨੂੰ ਕਿਹੜੀ ਜਗ੍ਹਾ ਦੀ?
ਕੱਲ੍ਹ ਨੂੰ ਕਾਸਤਲ ਦਲ ਫੋਰਤੇ।
ਕੱਲ੍ਹ ਵਾਲੀ ਹੋ ਗਈ ਜੀ ਕੈਂਸਲ, ਨਹੀਂ ਤੁਹਾਨੂੰ ਦਿਖਾਉਣੀ ਤੀ। ਇੱਥੇ ਵੀ ਆਉਣ ਲੱਗੇ ਸੀ, ਹੋ ਗਏ ਲੇਟ, ਕਿਉਂਕਿ ਇੱਥੇ ਆ ਸਾਡਾ ਬੰਦਾ ਸੁੱਤਾ ਹੀ ਰਹਿ ਗਿਆ। ਇਹਨੂੰ ਲਾਇਆ ਸੀ ਫੋਨ ਬਾਰੇ, ਭਾਈ ਉੱਠੇ ਨਹੀਂਗਾ। ਘੁਮਾ ਇੱਧਰ ਨੂੰ ਮੂੰਹ ਮੁੰਡਿਆ। ਇਹ ਵੀ ਭੂਆ ਦਾ ਪੁੱਤ ਹੈ ਜੀ ਮੇਰੀ ਦਾ, ਭੂਆ ਦਾ ਮੁੰਡਾ ਇਹ ਵੀ।
ਸਤਿ ਸ੍ਰੀ ਅਕਾਲ।
ਜ਼ਿਆਦਾਤਰ ਵੀਡੀਓ 'ਚ ਤੁਹਾਨੂੰ ਮੇਰੇ ਰਿਸ਼ਤੇਦਾਰ ਹੀ ਦਿਖਦੇ ਆ, ਆਪਣੇ ਰਿਸ਼ਤੇਦਾਰ ਹੀ ਉਰੇ ਸੁੱਖ ਨਾਲ 40-50 ਹੋਣਗੇ ਜਾਣੀ ਕਿ ਬੰਦੇ ਆਪਣੇ ਉਰੇ। ਤੇ ਅਸੀਂ ਹੋ ਗਏ ਲੇਟ। ਆ ਦੇਖੋ ਤੁਹਾਡੇ ਸਾਹਮਣੇ ਇੱਧਰ ਆ ਇੰਨੇ ਦਾ ਆਹ ਕਰਸੇਤੇ 'ਚ ਖਾਲੀ ਹੋ ਗਏ, ਵਿਕ ਲੀਆਂ ਚੀਜ਼ਾਂ ਜਾਣੀ ਕਿ ਜਿਹੜੀਆਂ। ਤੇ ਅਸੀਂ ਹੈਰਾਨ ਆ, ਦੇਖੋ ਜਿਵੇਂ ਬਾਈ ਝੋਲੇ 'ਚ ਭਰਦਾ, ਦੋ ਦੋ ਤਿੰਨ ਤਿੰਨ ਝੋਲੇ ਭਰ ਕੇ ਲੈ ਕੇ ਜਾਂਦੇ ਆ ਬੰਦੇ ਉਰੇ ਮੋਰੋਕੀਨੀ ਜੀ ਆਹ ਖਾਣ ਪੀਣ ਵਾਲੇ ਫਰੂਟ ਫਰਾਟ ਦੇ। ਮੈਂ ਕਿਤੇ ਵੇਚਦੇ ਆ ਇਹ ਬਾਈ, ਕਹਿੰਦੇ ਖਾਣ ਨੂੰ ਲੈ ਕੇ ਜਾਂਦੇ ਆ ਇਹ ਬਾਈ। ਹੈ ਵੀਰ?
ਸਾਰਾ ਲੈ ਕੇ ਜਾਂਦੇ, ਉਹ ਤਾਂ ਬਹੁਤ ਫਰੂਟ ਖਰੀਦਦੇ ਆ।
ਪੱਕੀ ਗੱਲ ਹੈ ਯਾਰ।
ਫਰੂਟ ਸਭ ਤੋਂ ਵੱਧ ਇਹ ਮੋਰੋਕੋ ਵਾਲੇ ਲੋਕ ਹੈ ਨਾ ਜਿਹੜੇ, ਇਹ ਆਪਾਂ ਲੋਕਾਂ ਦੇ ਸਭ ਵੱਧ ਫਰੂਟ ਖਾਂਦੇ ਆ। 60-60, 70-70 ਯੂਰੋ ਦਾ ਇੱਕ ਇੱਕ ਬੰਦੇ ਦਾ ਸਪੇ ਆ।
ਅੱਛਾ।
ਉਰੇ ਘੱਟ ਤੋਂ ਘੱਟ ਵੀ 4500 ਰੁਪਏ ਦਾ ਕਾਸਾ ਹੁੰਦਾ ਨਾ।
4500 ਰੁਪਏ ਦਾ ਹੈ?
ਹਾਂ, ਇੱਕ ਦਿਨ ਦਾ। ਸ਼ਨੀ ਸ਼ਨੀਵਾਰ। ਹੁਣ ਤਾਂ ਯਾਨੀ ਲੇਟ ਹੋ ਗਏ ਨਾ ਤੁਸੀਂ।
4500 ਰੁਪਏ ਦਾ ਸਮਾਨ ਵਿਕਦਾ ਇੱਕ ਦਿਨ ਦਾ।
ਵਿਕਦਾ।
ਤੇ ਉਹਦੇ ਬਾਅਦ ਜਿਹੜੀ ਤੁਸੀਂ ਖਰੀਦ ਕੇ ਕਿੰਨੇ ਦਾ ਲਿਆਉਂਦੇ?
ਉਹ ਨਹੀਂ ਦੱਸ ਸਕਦੇ।
ਨਹੀਂ ਯਾਰ, ਮਾੜਾ ਮੋਟਾ ਦੱਸ ਵੀ ਪ੍ਰੋਫਿਟ ਕਿੰਨਾ ਵੀ ਹੈਗਾ, ਪ੍ਰੋਫਿਟ ਹੈਗਾ, ਉਹ ਤਾਂ ਪਤਾ।
ਪ੍ਰੋਫਿਟ ਦੇ ਬਿਨਾਂ ਥੋੜ੍ਹੀ ਪੰਜ ਤੁਰੇ ਫਿਰਦੇ ਆ।
ਇਹ ਬਾਈ ਸਾਰੇ ਕਾਸੇ ਨਾ ਸਬਜ਼ੀ ਦੇ ਨਾ ਇਹ ਖਾਲੀ ਹੋਏ ਹੋਏ ਨੇ ਜਿਹੜੇ ਅੱਜ ਲੈ ਕੇ ਆਏ ਤੇ ਭਾਈ ਇਹ ਗੱਡੀ 'ਚ ਰੱਖ ਕੇ, ਸਾਰੀ ਵਿਕੀ ਹੋਈ ਸਬਜ਼ੀ ਦੇ ਇਹ। ਸਬਜ਼ੀ ਵਿੱਚ ਫਰੂਟ, ਉਹ ਜਿਹੜੇ ਗੱਤੇ ਦੇ ਨੇ ਉਹਦੇ 'ਚ ਕੇਲੇ ਸੀ। ਤੇ ਬਾਈ ਜਿਹੜੇ ਆ ਮਾਰਕੀਟਾਂ ਲਾਉਂਦੇ ਆ, ਗੱਡੀ ਵੀ ਸਪੈਸ਼ਲ ਆਉਂਦੀ ਆ ਆਹ। ਤੇ ਆ ਦੇਖੋ ਸਾਰੀ ਇੱਕ ਸੁੱਚ ਦੱਬੋ ਤੇ ਦੁਕਾਨ ਬਣ ਜਾਂਦੀ, ਉੱਪਰ ਆਲੇ ਦੁਆਲੇ ਪਰਦਾ ਖੁੱਲ੍ਹਦਾ ਇਹਦਾ ਤੇ ਇੱਕ ਸੁੱਚ ਨਾਲੇ ਬੰਦ ਹੋ ਜਾਂਦਾ। ਤੇ ਹੁਣ ਆਪਣੇ ਕੋਲ ਦੇਖਦੇ ਵੀ ਇਹਨਾਂ ਕੋਲ ਕਿੰਨਾ ਕੁ ਟਾਈਮ ਨਹੀਂ, ਤੁਹਾਨੂੰ ਬੰਦ ਤੇ ਖੁੱਲ੍ਹਦੀ ਵੀ ਦਿਖਾਵਾਂਗੇ ਗੱਡੀ ਵੀ ਕਿਵੇਂ ਦੁਕਾਨ ਬਣਦੀ ਹੈ ਜੀ।
ਤੇ ਬੰਦੇ ਭਾਈ ਚਾਰ ਪੰਜ ਜਣੇ ਆਲੇ ਦੁਆਲੇ ਖੜਾਉਣੇ ਪੈਂਦੇ ਦੁਕਾਨ ਦੇ, ਕਿਉਂਕਿ ਉਰੇ ਬੰਦੇ ਵਿੱਚ ਦੋ ਨੰਬਰੀ ਵੀ ਕਰ ਜਾਂਦੇ ਆ। ਇਹ ਜਿਹੜੀ ਮੋਰੋਕਿਨੀ ਕੌਮ ਆ ਨਾ, ਇਹ ਚਲਾਕ ਸਾਲੇ ਬਾਹਲੇ ਆ ਇਹ ਬੰਦੇ। ਇਹਨਾਂ ਨੇ ਤਾਂ ਆਪਣੇ ਜਵਾਕ ਹੀ ਸਿਖਾਏ, ਜਵਾਕ ਹੀ ਕੰਮ ਕਰ ਜਾਂਦੇ ਆ। ਹੁਣ ਇੱਕ ਜਵਾਕ ਦਾ ਕੇਲੇ ਜੀ ਬਿਨਾਂ ਪੁੱਛੇ ਤੇ ਮੈਂ ਦਰਜਨ ਚੱਕ ਲੈ ਗਿਆ। ਵੀਰ ਕਹਿੰਦਾ ਚੱਲ ਹੁਣ ਕਾਹਨੂੰ ਰੋਕਣਾ ਆਪਾਂ, ਚਲੋ ਉਹਦੀ ਵੀਡੀਓ ਵੀ ਨਹੀਂ ਬਣਾਈ ਹੈ। ਤੇ ਆਇਓ ਲੈ ਆ ਕੇ ਚੱਕ ਲੈ ਗਿਆ, ਆਪਣੇ ਬਾਪੂ ਦੇ ਮਗਰ ਭੱਜਿਆ ਜਾਵੇ, ਪਾਪਾ ਪਾਪਾ ਕਹਿੰਦਾ। ਤੇ ਆਹ ਲਓ ਜੀ, ਆਪਾਂ ਹੋ ਵੈਸੇ ਲੇਟ ਗਏ, ਬਾਕੀ ਤਾਂ ਦੁਕਾਨਾਂ ਜੀਆਂ ਚੱਕੇ ਹੋ ਗਈਆਂ ਉਰੇ ਤੇ। ਠੰਡਾ ਜਿਹਾ ਪਿਆ ਹੋਇਆ ਕੰਮ, ਬਸ ਆਪਣੀ ਦੁਕਾਨ ਚੱਲਣ ਲੱਗੀ ਹੋਈ ਆ, ਬਾਕੀ ਦੇ ਤਾਂ ਕੋਂ ਹੀ ਪੈਂਦੇ ਆ। ਤੇ ਆਪਣੀ ਓ ਚੱਲ ਰਹੀ ਦੁਕਾਨ ਉਰੇ। ਹੈ ਵੀਰ, ਇਹਨਾਂ ਦਾ ਰੇਟ ਕਿਆ ਲਾਇਆ ਵਾ ਸਮਾਨ ਦਾ ਫਿਰ ਸਾਰੇ ਦਾ?
ਸਾਰੇ ਦੇ 1.5 ਰੁਪਏ।
ਇੱਥੇ ਤੋਂ ਲੈ ਕੇ ਉੱਥੇ ਤੱਕ ਡੇਢ ਆ, ਹੈ?
ਡੇਢ ਆ, ਭਾਵੇਂ ਕੇਲੇ ਲੈ ਲਾ, ਭਾਵੇਂ ਸੰਤਰੇ ਲੈ ਲਾ, ਸ਼ਿਮਲਾ ਮਿਰਚ, ਹਰੇਕ ਚੀਜ਼ ਦਾ।
ਅੱਛਾ, ਲਓ ਜੀ, ਇੱਥੇ ਤੋਂ ਲੈ ਕੇ ਉਹ ਗਾਹਾਂ ਜਿੱਥੇ ਤੱਕ ਆਪਣੀ ਟੇਬਲ ਲੱਗੇ ਹੋਏ ਆ, ਸਾਰੇ 1.5 ਰੁਪਏ ਨੂੰ ਲੱਗਿਆ ਹੋਇਆ ਸਮਾਨ।
ਸਵੇਰੇ ਆ ਕੇ ਬਣਾਈ।
ਆਲੂ ਹੋ ਗਏ, ਆਹ ਕੱਦੂ ਹੋ ਗਿਆ। ਲਓ ਜੀ, ਆਹ ਸਾਰਾ ਸਮਾਨ 1.5 ਰੁਪਏ ਕਿਲੋ ਨੂੰ ਆ, ਨੀ ਵੀਰ? ਕਿਲੋ ਆ। ਲਓ ਜੀ, ਆਹ ਸਾਰੀ ਸਬਜ਼ੀ 1.5 ਨੂੰ ਲੱਗੀ ਹੋਈ ਆ। ਤੇ ਆਹ ਕੀਵੀ, ਇਹ ਵੀ 1.5 ਰੁਪਏ ਕਿਲੋ ਆ ਜੀ। ਸੰਤਰੇ ਹੋ ਗਏ, ਨਾਸ਼ਪਾਤੀਆਂ ਹੋ ਗਈਆਂ, ਅੰਗੂਰ ਹੋ ਗਏ। ਡੇਢ ਵੀ ਜ਼ਿਆਦਾ ਕਹਿ ਤਾ ਜੀ ਮੈਂ, 1.49 ਨੂੰ ਹੈ ਵੈਸੇ, ਇੱਕ ਪੈਸਾ ਘੱਟ ਡੇਢ ਦੇ, 1.49 ਰੁਪਏ ਕਿਲੋ ਨੂੰ ਹੈ ਜੀ ਫਰੂਟ ਤੇ ਵਰਦੂਰਾ। ਫਰੂਟਾ ਤਾਂ ਚਲੋ ਤੁਹਾਨੂੰ ਪਤਾ ਹੈ, ਇਟਾਲੀਅਨ 'ਚ ਫਰੂਟ ਨੂੰ ਫਰੂਤਾ ਕਹਿ ਦਿੰਦੇ ਆ ਤੇ ਸਬਜ਼ੀਆਂ ਨੂੰ ਕਹਿ ਦਿੰਦੇ ਆ ਵਰਦੂਰਾ। ਤੇ ਤੁਹਾਨੂੰ ਪਹਿਲਾਂ ਕਹਿੰਦੇ ਸੀ, ਦੱਸਿਆ ਸੀ 4500 ਦਾ ਵੀਰ ਕਹਿੰਦਾ ਕਾਸਾ ਹੁੰਦਾ। ਕਾਸੇ ਦਾ ਮਤਲਬ ਹੈ ਜੀ ਗੱਲਾ ਜਿਹੜਾ ਆਪਣੀ ਉਰੇ ਲਾ ਲਓ ਵੀ ਜਿੰਨਾ ਕੁ ਸਮਾਨ ਵਿਕਦਾ ਉਹਦੀ ਆਮਦਨ ਆ ਵੀ 4500 ਯੂਰੋ ਜਾਂ 5000 ਯੂਰੋ ਤੱਕ ਦਾ ਸਮਾਨ ਵਿਕ ਜਾਂਦਾ ਜੀ ਇੱਥੇ ਮਾਰਕੀਟ 'ਚ। ਜਗ੍ਹਾ ਬਹੁਤ ਸੋਹਣੀ ਆ, ਖੁੱਲ੍ਹੀ ਬੜੀ ਉਰੇ ਜਗ੍ਹਾ ਮਾਰਕੀਟ ਨੂੰ। ਜੀ, ਆਹ ਗੱਡੀ ਦੱਸ ਕਾਹਤੇ ਲੈ ਕੇ ਆਏ ਇਹ ਨਾਲ?
ਇਹ ਲੈ ਕੇ ਆਏ ਸਪੋਰਟ ਨੂੰ ਬਾਈ, ਇਹ 'ਚ ਸਮਾਨ ਵਧ ਗਿਆ ਸੀ ਤੇ ਜਿਹੜਾ ਸਮਾਨ
ਲਓ ਵੀ ਇਹ ਦੋ ਗੱਡੀਆਂ ਭਰ ਕੇ ਆਈਆਂ ਦੀਆਂ ਸਮਾਨ ਦੀਆਂ, ਤੇ ਦੋਹਾਂ 'ਚ ਤੁਸੀਂ ਲਾ ਲਓ ਵੀ ਆਹ ਸਮਾਨ ਬਚ ਗਿਆ ਤੇ ਜਿਹੜਾ ਉਹ ਲੱਗਿਆ ਹੋਇਆ ਉਹ ਬਚ ਗਿਆ, ਤੇ ਬਾਕੀ ਉਹ ਪਿੱਛੇ ਢੇਰ ਲੱਗਿਆ ਹੋਇਆ ਜਿਹਦਾ ਤੁਹਾਨੂੰ ਖਾਲੀ ਹੋ ਗਿਆ ਸਮਾਨ ਸਾਰਾ। ਆਹ ਕੀਵੀਆਂ ਲਾ ਲਾ ਵੀ ਮਨਜੀਤ, ਦੇਖ ਲਾ ਮਾਰਕੀਟ 'ਚ ਕਿੰਨੇ ਨੂੰ ਲੱਗੀਆਂ ਹੁੰਦੀਆਂ, ਦੱਸ।
3 ਤੋਂ ਨੂੰ ਲੱਗੀਆਂ ਹੁੰਦੀਆਂ।
3 ਯੂਰੋ ਨੂੰ ਹੈ ਨੀ? ਹਾਂ, ਆਹ ਕਰੋਨਾ ਦੇ ਬਾਅਦ ਤਾਂ ਇੰਨੀ ਕੁ ਅੱਗ ਲੱਗ ਗਈ ਉਰੇ ਫਰੂਟ ਫਰਾਟ ਦਾ ਵੀ ਇੰਨਾ ਮਹਿੰਗਾ ਹੋ ਗਿਆ, 3, 3.5 ਯੂਰੋ ਨੂੰ ਲੱਗੀਆਂ ਹੁੰਦੀਆਂ। ਤੇ ਉਰੇ ਬਾਈ ਇਹਨਾਂ ਨੇ ਲਾਈ ਹੋਈ ਆ, ਨਿਰੀ ਲੁੱਟ ਮਚਾਈ ਹੋਈ ਆ, 1.5 ਯੂਰੋ, ਤਾਂ ਹੀ ਇੰਨੇ ਨਾਲ ਸਮਾਨ ਖਰੀਦਦੇ ਆ ਨੀ ਲੋਕ ਉਰੇ ਤੇ। ਜਿੰਨਾ ਵੀ ਸਮਾਨ ਤੁਹਾਨੂੰ ਦਿਖਦਾ ਸਾਰਾ 1.5 ਯੂਰੋ ਨੂੰ ਕਿਲੋ ਆ, 1 ਰੁਪਏ 49 ਪੈਸੇ ਨੂੰ।
Le faccio lo scontrino insieme adesso?
Sì.
ਲਓ ਵੀ, ਆਹ ਮੇਰਾ ਭਤੀਜਾ ਮੁੰਡਾ ਜਿਹੜਾ। ਲਓ ਜੀ, ATM ਵੀ ਚੱਲਦਾ।
Questo pesa?
Sì, sì, quello è l'altro. Per lo scontrino, va bene? Grazie mille. Ciao, bello.
ਤੇ ਆਹ ਕੰਡਾ ਇਦਾਂ ਦਾ ਜੀ, ਇਹਦੇ ਤੇ ਵਜਨ ਦੇ ਨਾਲ ਨਾਲ ਰੇਟ ਵੀ ਆ ਜਾਂਦਾ। ਰਵਿੰਦਰ ਕਰੀਂਦਾ ਯਾਰ।
ਦਿਖਾ ਦੇ ਕਰਕੇ ਬਈ।
ਕਰਕੇ ਦਿਖਾਤਾ, ਜਿਵੇਂ ਅਮਰੂਦ ਆ ਲਾ ਲਓ, ਕਿਆ ਰੇਟ ਅਮਰੂਦ ਦਾ?
ਆਹ 6 ਯੂਰੋ ਕਿਲੋ ਹੈ ਜੀ।
ਹਾਂ।
ਆਪਣੇ ਇੱਥੇ ਫਿਰ ਰੱਖਿਆ ਤੇ ਆਹ ਦੱਬੇ ਬਟਨ।
ਹਾਂ।
ਤੁਹਾਨੂੰ ਸ਼ੋ ਹੋ ਜਾਂਦਾ ਕਿੰਨਾ ਹੋ ਗਿਆ ਕਿਲੋ ਦੇ ਹਿਸਾਬ ਨਾਲ।
ਤੇ ਆਹ ਲਓ ਜੀ, ਰੇਟ ਲਿਖ ਕੇ ਆ ਗਿਆ ਵੀ 2 ਰੁਪਏ 8 ਸੈਂਟ ਦਾ ਹੋ ਗਿਆ ਤੇ ਇੰਨਾ ਵਜਨ ਹੋ ਗਿਆ ਅਮਰੂਦ 'ਚ।
2 ਯੂਰੋ ਦਾ ਹੋ ਗਿਆ।
ਠੀਕ ਹੈ ਜੀ। ਤੇ ਆਪਣੇ ਜਿਵੇਂ ਆਪਣੇ ਕਰਦੇ ਨੇ ਸਕੈਨਰ, ਜਿਹੜਾ ਸਕੈਨਰ ਜਿਹਾ ਰੱਖਿਆ ਹੁੰਦਾ ਦੁਕਾਨ ਵਾਲਿਆਂ ਨੇ ਇੰਡੀਆ 'ਚ, ਤੇ ਆਪਣੇ ਉਰੇ ਜੀ ਸਕੈਨਰ ਨਹੀਂ ਚੱਲਦਾ ਉਰੇ, ਮਤਲਬ ਕਿ ਸਿੱਧਾ ਕਾਰਡ ਹੀ ਲਾ ਲਓ ਵੀ ATM ਵਾਲਾ ਕਾਰਡ ਹੀ ਚੱਲਦਾ, ਮਸ਼ੀਨ ਆ ਇਹਦੇ ਤੇ। ਉਹ ਸਮਾਨ ਰੱਖਿਆ ਹੋਇਆ, ਹੁਣ ਸਕੈਨਰ ਨਹੀਂ ਜਾਣੀ ਚੱਲਦਾ ਉਰੇ, ATM ਵਾਲਾ ਮਸ਼ੀਨ ਆਹ ਚੱਲਦਾ ਕਾਰਡ। ਤੇ ਆਹ ਕਾਸੇ ਵਾਲਾ ਹੋ ਗਿਆ ਨੀ ਜਿਹੜਾ ਉਹ ਕੱਢਦਾ ਹੁਣ ਪਰਚੀ ਆਹੀ ਕੱਢਦੀ ਮਸ਼ੀਨ?
ਜੀ, ਜੀ, ਹਾਂਜੀ। ਆਹ ਪਰਚੀ ਕੱਢਦੀ ਹੈ। ਜੋ ਸਰਕਾਰ ਨੂੰ ਜਾਂਦੀ ਤੇ ਇੱਥੇ ਆ ਕੇ ਜੀ ਪੋਸ ਜੋ ਕਾਰਡ ਮਾਰਦੇ।
ਇਹ ਸਿੱਧੀ ਜਾਂਦੀ, ਲਾ ਲਓ ਵੀ ਇਹ ਸਰਕਾਰ ਨੂੰ ਜਾਂਦੀ ਜਿਹੜੀ ਵੀ ਇਹ ਪਰਚੀ ਉਰੇ ਮਾਰਦੇ ਆ ਨਾ, ਔਰ ਜਿੰਨਾ ਵੀ ਬਿੱਲ ਬਣਦਾ ਨੀ ਰੁਪਿੰਦਰ, ਇਦਾਂ ਹੈ ਨਾ?
ਜੀ, ਜੀ, ਹਾਂਜੀ, ਹਾਂਜੀ।
ਵੀ ਜਿੰਨਾ ਅੱਗੇ ਆਪਣਾ ਬਿੱਲ ਹੋ ਗਿਆ, ਉਹਦਾ ਜਿਹੜਾ ਟੈਕਸ ਆ।
ਬਣਦਾ, ਹਾਂਜੀ।
ਹਾਂ, ਲਾ ਲਓ ਵੀ ਆਪਾਂ 2 ਰੁਪਏ ਦੀ ਕੋਈ ਚੀਜ਼ ਵੇਚੀ ਤਾਂ ਸਿੱਧੀ ਸਰਕਾਰ ਨੂੰ ਉਹਦੇ ਟੈਕਸ ਉਰੇ ਤੋਂ ਚਲੇ ਜਾਣਾ, ਉਹਨਾਂ ਨੂੰ ਪਤਾ ਲੱਗ ਜਾਣਾ ਵੀ ਇਹਨੇ 2 ਰੁਪਏ ਦਾ ਵੇਚਿਆ ਤਾਂ ਜਿੰਨਾ ਵੀ ਲਾ ਲਓ ਵੀ 22% ਉਰੇ ਟੈਕਸ ਆ, 100 ਰੁਪਏ ਪਰ 22 ਰੁਪਏ ਆ, ਹਨੀ। ਜੇ 100 ਦਾ ਸਮਾਨ ਉਰੇ ਇਹਨਾਂ ਨੇ ਵੇਚਤਾ ਤਾਂ 22 ਰੁਪਏ ਸਿੱਧੇ ਆਪਣੇ ਆਪ ਸਰਕਾਰ ਨੂੰ ਚਲੇ ਗਏ ਉਹ, ਹਨੀ।
ਜੀ, ਜੀ।
ਤੇ ਬਾਕੀ ਦੇ ਜਿਹੜੇ ਅਕਾਊਂਟ 'ਚ ਆਪਣੇ ਉਹ ਟੈਕਸ ਜਾਣੀ ਕੱਟ ਹੋਣਾ, ਹਰੇਕ ਚੀਜ਼ ਦਾ ਟੈਕਸ ਭਰਦਾ ਉਰੇ ਬੰਦਾ। ਤੇ ਮੈਂਗੋ ਭਾਈ ਹੋ ਗਏ ਖਤਮ, ਵਿਕ ਲਏ ਸਾਰੇ। ਤੇ ਬਾਕੀ ਰਹਿ ਗਏ ਅਮਰੂਦ। ਇਹ ਆ ਭਾਈ ਮੇਰਾ ਭਤੀਜਾ ਅਰਵਿੰਦਰ। ਮੈਂ ਅਸੀਂ ਤੇ ਚੱਲੇ ਵੀਰ ਨਹੀਂ ਹੁਣ।
ਠੀਕ ਹੈ।
ਚੱਲਦੇ ਆ।
ਇਹਦੇ ਨੂੰ ਆਏ ਹੋ ਨਾ ਤੁਸੀਂ, ਅੱਜ ਲੇਟ ਹੋ ਗਏ ਆਉਣ ਨੂੰ।
ਅੱਜ ਵੀਰ ਉੱਠ ਨਹੀਂ ਹੋਇਆ, ਬੰਦਾ ਪਿਆ ਰਹਿ ਗਿਆ, ਇਹਨੇ ਮੈਨੂੰ ਧੋਖਾ ਦਿੱਤਾ ਆਹ ਬੰਦੇ ਨੇ, ਆਹ ਸੁੱਤਾ ਪਿਆ ਰਹਿ ਗਿਆ।
ਕਰਤੀ ਨਹੀਂ, ਇਹਦੇ ਨੂੰ ਆਏ ਤੁਸੀਂ, ਉਦੋਂ ਤੁਹਾਨੂੰ ਫਿੱਟ ਕਰਦੇ ਜੁਗਾੜ ਸਾਰਾ ਦਿਖਾਵਾਂਗੇ।
ਬਸ ਠੀਕ ਆ, ਦੁਕਾਨ ਦਕੂਨ ਲੱਗਦੀ ਆਪਾਂ ਪੂਰੀ ਨਹੀਂ। ਹਾਂ, ਕਿਆ ਕਹਿੰਦੇ ਇਹਨੂੰ, ਬਾਂਕੋ?
ਹਾਂ, ਬਾਂਕੋ ਆ ਜਿਹੜਾ ਟੇਬਲ ਲਾਇਆ ਹੁੰਦਾ।
ਅੱਛਾ, ਠੀਕ ਆ।
ਲਾਉਂਦੇ ਸਾਰਾ ਨਾ।
ਬਾਈ ਹੁਣ ਅਸੀਂ ਜਾਣਾ ਨਗਰ ਕੀਰਤਨ ਤੇ।
ਤੇਂਦਾ ਤੂੰਦਾ ਇਕੱਠੇ ਕਰਦੇ ਦਿਖਾਊਂਗਾ ਤੁਹਾਨੂੰ, ਹੁਣ ਅਸੀਂ ਵੀ ਜੇ ਕੰਮ ਚੱਲ ਜਾਵੇ ਨਾ।
ਵਾਹ, ਠੀਕ ਆ।
ਸੁਬਾਹ ਦੇ ਟਾਈਮ ਆਇਓ, ਤੁਹਾਨੂੰ ਸਾਰਾ ਦਿਖਾਵਾਂਗੇ ਨਾ।
ਬਸ ਠੀਕ ਹੈ ਜੀ। ਤੇ ਹੁਣ ਵੀਰ ਅਸੀਂ ਚੱਲੇ ਆਂ ਨਗਰ ਕੀਰਤਨ ਤੇ, ਜਾਣਾ ਤਾਂ ਨਹੀਂ?
ਨਹੀਂ, ਨਗਰ ਕੀਰਤਨ ਅਸੀਂ ਤਾਂ ਕਿੱਥੇ ਜਾਣਾ।
ਤੁਸੀਂ ਤਾਂ ਬਿਜ਼ੀ ਬੰਦੇ ਆ ਬਾਈ, ਅਸੀਂ ਹੁਣ ਵਿਹਲਿਆਂ ਵਾਸਤੇ ਹੁੰਦੇ ਸੀ
ਨਗਰ ਕੀਰਤਨ ਤੇ ਮਿਲਾਂਗੇ।
ਹਾਂ ਨਾ, ਫਿਰ ਲੰਗਰ ਦੱਸ ਕਾਹਦਾ ਲਾਉਣਾ ਉੱਥੇ ਇਸ ਵਾਰ?
ਲੰਗਰ ਤਾਂ ਪਹਿਲਾਂ ਤਾਂ ਇਹਦਾ ਫਰੂਟ ਦਾ ਚਾਟ ਦਾ ਲਾਉਣਾ।
ਨਹੀਂ, ਫਰੂਟ ਉਹ ਚੱਲਦਾ, ਚਾਹ ਪਕੌੜਾ ਚੱਲੂ ਇਸ ਵਾਰ।
ਚਾਹ ਪਕੌੜੇ ਚੱਲੂ।
ਵਾਹ, ਠੀਕ ਹੈ ਜੀ, ਤੁਹਾਨੂੰ ਚਾਹ ਪਕੌੜੇ ਦਾ ਲੰਗਰ ਵੀ ਦਿਖਾਵਾਂਗੇ, ਬਣਦੇ ਵੀ ਦਿਖਾਉਣੇ ਆਪਾਂ ਨੇ, ਠੀਕ ਨੀ?
ਚਾਹ ਪਕੌੜੇ ਚਲੋ। ਚਾਹ ਪਕੌੜੇ ਚਲੋ।
ਓਕੇ ਵੀਰ।
Okay, okay. C'è mio amico questo, Mohammed.
Okay, okay, ciao.